ਅੱਜ 21 ਅਕਤੂਬਰ ਦਾ ਦਿਨ ਸਾਰੇ ਭਾਰਤ ਵਿੱਚ ਬੜੇ ਰਾਸ਼ਟਰੀ ਪੁਲਿਸ ਦਿਵਸ ਵਜੋਂ ਮਨਾਇਆ ਜਾ ਰਿਹਾ। ਇਸ ਦਿਨ ਦਾ ਜਿਹੜਾ ਜੇ ਆਪਾਂ ਪਿਛੋਕੜ ਵੇਖੀਏ ਤੇ ਅੱਜ ਦੇ ਦਿਨ ਤੇ ਹੀ 1959 ਦੇ ਵਿੱਚ ਇੰਡੋ ਤਿੱਬਤੀਅਨ ਬਾਰਡਰ ਦੇ ਉੱਤੇ ਸਾਡੇ 10 ਜਵਾਨ ਸੀਗੇ ਫੋਰਸਸ ਦੇ, ਉਹਨਾਂ ਨੂੰ ਜਿਹੜਾ ਚੀਨੀ ਫੌਜਾਂ ਨੇ ਜਿਹੜਾ ਇੱਕ ਐਂਬੁਸ਼ ਲਾ ਕੇ ਜਿਹੜਾ ਉਹ ਮਾਰ ਦਿੱਤਾ ਸੀਗਾ, ਸ਼ਹੀਦ ਕਰ ਦਿੱਤਾ ਸੀਗਾ। ਸੋ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਸਾਰੇ ਭਾਰਤ ਦੇ ਵਿੱਚ ਹੀ ਅੱਜ ਦਾ ਦਿਨ ਉਹ ਸ਼ਹੀਦ ਪਲੱਸ ਵੱਖ-ਵੱਖ ਫੋਰਸਸ ਦੇ ਵਿੱਚ ਡਿਊਟੀ ਦੇ ਦੌਰਾਨ ਜਿਹੜੇ ਸ਼ਹੀਦ ਹੋਏ ਅਫਸਰ, ਕਰਮਚਾਰੀ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਦਿਨ ਮਨਾਇਆ ਜਾਂਦਾ ਵਾ। ਪਿਛਲੇ ਸਮੇਂ ਵਿੱਚ ਅੱਤਵਾਦ ਦੇ ਦਿਨਾਂ ਵਿੱਚ ਆਪਾਂ ਸਾਰਿਆਂ ਨੇ ਵੇਖਿਆ ਹੋਇਆ ਕਿ ਪੰਜਾਬ ਦੇ ਕਿਸ ਤਰ੍ਹਾਂ ਦੇ ਹਾਲਾਤ ਸਨ। ਉਸ ਸਮੇਂ ਦੇ ਦੌਰਾਨ ਇੰਨੀ ਮੁਸੀਬਤ ਦਾ ਸਾਹਮਣਾ ਕਰਦੇ ਹੋਏ ਸਾਡੀ ਪੰਜਾਬ ਪੁਲਿਸ ਦੇ ਕਰੀਬ 1784 ਜਿਹੜੇ ਟੋਟਲ ਆਫੀਸਰ, ਹੋਰ ਰੈਂਕ ਦੇ ਆਫੀਸਰ ਜਿਹੜੇ ਅਫੀਸ਼ੀਅਲ ਕਰਮਚਾਰੀ ਸੀਗੇ, ਉਹਨਾਂ ਨੇ ਜਿਹੜਾ ਆਪਣੀਆਂ ਜਿਹੜੀਆਂ ਸ਼ਹੀਦੀਆਂ ਦਿੱਤੀਆਂ। ਇਹਨਾਂ ਅਫਸਰਾਂ ਦੇ ਵਿੱਚੋਂ ਦੋ ਡੀਆਈਜੀ ਰੈਂਕ ਦੇ ਆਫੀਸਰ ਸਨ, ਤਿੰਨ ਐਸਐਸਪੀ, ਇਸ ਤਰ੍ਹਾਂ ਐਸਪੀਜ਼। ਸੋ ਕਰੀਬ 1784 ਜਿਹੜੇ ਸਾਡੇ ਜਿਹੜੇ ਅਫਸਰ ਤੇ ਕਰਮਚਾਰੀ ਜਿਹੜੇ ਅੱਤਵਾਦ ਦੇ ਦੌਰਾਨ ਆਪਣੀ ਡਿਊਟੀ ਕਰਦੇ ਹੋਏ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਰਕਰਾਰ ਰੱਖਦੇ ਹੋਏ ਜਿਹੜੀਆਂ ਆਪਣੇ ਸ਼ਹੀਦੀਆਂ ਦਿੱਤੀਆਂ। ਸਾਡੇ ਅੱਤਵਾਦ ਦੇ ਦੌਰਾਨ ਇਸ ਫਾਜ਼ਿਲਕਾ ਡਿਸਟ੍ਰਿਕਟ ਦੇ ਹੀ ਕਰੀਬ 12 ਪੁਲਿਸ ਕਰਮਚਾਰੀ ਨੇ ਜਿਨ੍ਹਾਂ ਨੇ ਡਿਊਟੀ ਦੌਰਾਨ ਸ਼ਹੀਦੀਆਂ ਦਿੱਤੀਆਂ। ਉਹਨਾਂ ਦਾ ਪਰਿਵਾਰ ਅੱਜ ਸਾਡੇ ਵਿੱਚ ਸ਼ਾਮਲ ਹੈ। ਸੋ ਸਾਡੇ ਵੱਲੋਂ ਜੋ ਵੀ ਇਹਨਾਂ ਸ਼ਹੀਦਾਂ ਵੱਲੋਂ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਬਰਕਰਾਰ ਰੱਖਣ ਲਈ ਕੁਰਬਾਨੀਆਂ ਕੀਤੀਆਂ, ਸਾਨੂੰ ਉਹਨਾਂ ਦੀਆਂ ਇਹਨਾਂ ਕੁਰਬਾਨੀਆਂ ਤੇ ਮਾਣ ਹੈ। ਤੇ ਸਾਡਾ ਜਿਹੜਾ ਇਤਿਹਾਸ ਹੈ, ਉਹ ਵੀ ਇੱਕ ਗੌਰਵਮਈ ਬਣਦਾ ਕਿ ਸਾਡੇ ਕੋਲ ਇੰਨੇ ਇੰਨੇ ਬਹਾਦਰ ਜਿਹੜੇ ਜਵਾਨ ਨੇ, ਜਿਨ੍ਹਾਂ ਨੇ ਕਿ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇੱਕ ਦੇਸ਼ ਵਾਸੀਆਂ ਨੂੰ ਸੁਰੱਖਿਅਤ ਰੱਖਣ ਲਈ ਜਿਹੜੀਆਂ ਆਪਣੀਆਂ ਕੁਰਬਾਨੀਆਂ ਕੀਤੀਆਂ। ਆਪਾਂ ਇਹ ਵੀ ਪ੍ਰਣ ਕਰਦੇ ਹਾਂ ਕਿ ਜੋ ਸਾਡੇ ਸ਼ਹੀਦਾਂ ਵੱਲੋਂ ਸਾਡੇ ਗੌਰਵਮਈ ਇਤਿਹਾਸ ਨੂੰ ਬਰਕਰਾਰ ਰੱਖਣ ਲਈ ਸ਼ਹੀਦੀਆਂ ਦਿੱਤੀਆਂ, ਉਹਨਾਂ ਤੇ ਸਾਨੂੰ ਮਾਣ ਹੈ।
ਅਸੀਂ ਇਹ ਵੀ ਸਾਰੇ ਪ੍ਰਣ ਕਰਦੇ ਹਾਂ ਕਿ ਅਸੀਂ ਇਸ ਤਰ੍ਹਾਂ ਦਾ ਜਿਹੜਾ ਇਹਨਾਂ ਦੀਆਂ ਕੁਰਬਾਨੀਆਂ ਜਿਹੜੀਆਂ ਕੀਤੀਆਂ, ਉਹਨਾਂ ਨੂੰ ਅਸੀਂ ਜ਼ਾਇਆ ਨਹੀਂ ਜਾਣ ਦੇਵਾਂਗੇ, ਉਹਨਾਂ ਨੂੰ ਅਸੀਂ ਬਰਕਰਾਰ ਰੱਖਾਂਗੇ, ਸੋ ਤਾਂ ਜੋ ਕਿ ਅਮਨ ਅਤੇ ਕਾਨੂੰਨ ਦੀ ਜਿਹੜੀ ਵਿਵਸਥਾ ਉਹ ਵਧੀਆ ਬਣੀ ਰਹੇ। ਸੋ ਮੇਰੇ ਵੱਲੋਂ ਸਾਰੇ ਹੀ ਮਹਿਮਾਨਾਂ ਦਾ, ਸ਼ਹੀਦ ਪਰਿਵਾਰਾਂ ਦਾ, ਅੱਜ ਦੀ ਜਿਹੜੀ ਸ਼ੋਕ ਸਭਾ ਤੇ ਆਪਾਂ ਆ ਕੇ ਇੱਥੇ ਇਕੱਤਰ ਹੋਏ ਹਾਂ, ਇਹ ਸਾਰਿਆਂ ਦਾ ਧੰਨਵਾਦ ਆਖਦਾ ਹਾਂ। ਜੈ ਹਿੰਦ।